ਗਲੋਬਲ ਡਿਜੀਟਲ ਆਰਟਿਸਟ ਇੱਕ ਰੈਂਕਿੰਗ ਕੱਢੀ ਹੋਈ ਹੈ ਕਿਸੇ ਪਲੈਟਫਾਰਮ ਨੇ, ਉਹਨਾਂ ਦੇ ਵਿੱਚ Karan Aujla ਦਿਲਜੀਤ ਨੂੰ ਪਿੱਛੇ ਛੱਡ ਚੁੱਕੇ ਨੇ।
ਹੂੰ
118ਵੇਂ ਨੰਬਰ 'ਤੇ ਗਲੋਬਲੀ ਉਹਨਾਂ ਨੂੰ ਸੁਣਿਆ ਜਾਂਦਾ। ਕਿਆ ਉਹਨਾਂ ਦੇ ਮਤਲਬ ਰੈਪਸ ਨੇ ਕਿਆ ਹੈ, ਤਾਂ ਹੀ ਉਹ ਇਸ ਲੈਵਲ 'ਤੇ ਪਹੁੰਚੇ ਹੈ ਕਿ ਅੱਜ ਦੁਨੀਆ ਉਹਨਾਂ ਨੂੰ ਦੇਖਣ ਨੂੰ ਤਰਸਦੀ ਹੈ।
ਬਿਲਕੁਲ।
ਜਿਵੇਂ
ਪਰ ਮੈਨੂੰ ਲੱਗਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਪੰਜਾਬ ਦਾ ਹੀ ਨਾਂ ਰੋਸ਼ਨ ਹੋ ਰਿਹਾ ਨਾ, ਕਿਸੇ ਹੋਰ ਦਾ ਤਾਂ ਨਹੀਂ ਗਾ।
ਬਿਲਕੁਲ
ਸਾਡਾ ਹੀ ਬਾਈ ਦਾ ਤਾਂ ਇਹੀ ਹੈ ਵੀ ਪੰਜਾਬ ਦਾ ਪੁੱਤ ਆ।
ਵੀ ਪੰਜਾਬ ਕਿਤੇ ਘਰੋਂ ਦੂਰ ਰਹਿਣਾ ਪੈ ਜੇ ਤਾਂ ਆਪਾਂ ਨੂੰ ਮਾਂ ਪਿਓ ਚੇਤੇ ਆਉਂਦੇ ਆ ਯਾਰ, ਵੀ ਮਾਂ ਕਿਸ ਤਰੀਕੇ ਨਾਲ ਤੁਹਾਡੀ ਦੇਖਭਾਲ ਕਰਦੀ ਹੈ, ਜਾਂ ਜਿਹੜੇ ਪਿਓ ਹੁੰਦੇ ਨੇ ਉਹ ਕਿਸ ਤਰੀਕੇ ਨਾਲ ਆਪਦੇ ਮੁੰਡੇ ਦੀ ਪਿੱਠ 'ਤੇ ਖੜ੍ਹੇ ਹੁੰਦੇ ਨੇ ਵੀ ਹਾਂ ਯਾਰ ਹੌਸਲਾ ਅਫਜ਼ਾਈ ਵਾਸਤੇ, ਜਾਂ ਦੁਨੀਆ ਦੀ ਕੋਈ ਵੀ ਸਮੱਸਿਆ ਹੋਵੇ ਤੁਸੀਂ ਆਪਦੇ ਪਿਓ ਨੂੰ ਦੱਸ ਸਕਦੇ ਹੋ।
ਬਿਲਕੁਲ। ਹੂੰ ਬਿਲਕੁਲ।
ਉਹ ਕਿਹਨੂੰ ਜਾ ਕੇ ਦੱਸਦਾ ਆਪਦੀਆਂ ਸਮੱਸਿਆਵਾਂ ਜਾਂ ਆਪਦੇ ਨਾਲ ਜੋ ਬੀਤ ਰਹੀ ਹੈ ਦਿਲ ਦੇ ਵਿੱਚ, ਉਹ ਕਿਹਨੂੰ ਦੱਸਦਾ?
ਹੂੰ
ਉਸ ਮੁਕਾਮ ਤੋਂ ਨਿਕਲ ਕੇ ਜੇ ਅੱਜ ਤੁਸੀਂ ਐਡੇ ਵੱਡੇ ਮੰਚ ਦੇ 118ਵੇਂ ਨੰਬਰ 'ਤੇ ਗਲੋਬਲੀ ਸੁਣੇ ਜਾਣ ਵਾਲੇ ਲੋਕ ਬਣ ਜਾਓ ਤਾਂ ਮਾਣ ਮਹਿਸੂਸ ਕਿਉਂ ਨਾ ਕਰੋ।
ਬਿਲਕੁਲ।
ਕਰਨ ਔਜਲੇ ਦਾ ਪਹਿਲਾ ਸ਼ੋਅ ਲੱਗਿਆ, ਉਹ ਵਿਕ ਗਿਆ, ਦੂਜਾ ਰਿਲੀਜ਼ ਕੀਤਾ ਉਹ ਵਿਕ ਗਿਆ, ਤੀਜਾ ਰਿਲੀਜ਼ ਕੀਤਾ ਉਹ ਵਿਕ ਗਿਆ।
ਹੂੰ
ਦਿਲਜੀਤ ਦਾ ਹੁਣ ਸ਼ੋਅ ਇੰਡੀਆ ਟੂਰ ਪਲਾਨ ਹੋਇਆ, ਉਹਦੀਆਂ ਟਿਕਟਾਂ ਨਹੀਂ ਮਿਲ ਰਹੀਆਂ। ਪਰ ਕੋਈ ਵੀ ਇਨਸਾਨ ਪੈਸੇ ਦੇ ਕੇ ਕਿਸੇ ਆਰਟਿਸਟ ਨੂੰ ਦੇਖਣ ਜਾਂ ਸੁਣਨ ਨਹੀਂ ਜਾਂਦਾ। ਦਿਲਜੀਤ ਦੇ ਸ਼ੋਅ ਤੋਂ ਬਾਅਦ, ਕਰਨ ਦੇ ਸ਼ੋਅ ਦੀ ਬੁਕਿੰਗ ਤੋਂ ਬਾਅਦ ਹੁਣੇ ਹੀ ਉਹ ਟਿਕਟਾਂ ਬਲੈਕ ਹੋ ਰਹੀਆਂ ਵੀ ਜਿਹੜੀ 2000 ਵਾਲੀ ਉਹ 5000 'ਚ ਵਿਕ ਰਹੀ ਹੈ, ਜਿਹੜੀ 5000 ਵਾਲੀ ਹੈ ਉਹ 10,000 'ਚ ਵਿਕ ਰਹੀ ਹੈ।
ਬਿਲਕੁਲ। ਹੂੰ
ਇਹ ਇਹਨਾਂ ਦੀ ਕੈਪੇਬਿਲਿਟੀ ਹੈ ਲੋਕਾਂ ਦਾ, ਇਹ ਇਹਨਾਂ ਦਾ ਔਰਾ ਹੈ, ਇਹ ਇਹਨਾਂ ਨੇ ਇੰਨੇ ਸਾਲ ਲਾ ਕੇ ਇਹ ਚੀਜ਼ ਕਮਾਈ ਹੈ।
ਬਿਲਕੁਲ।
ਕਿਵੇਂ ਕੋਈ ਬੰਦਾ ਕਹਿ ਦੂਗਾ ਯਾਰ ਵੀ ਇਹ ਤਾਂ ਜੀ ਜਿਵੇਂ ਪਿੱਛੇ ਜੇ ਉਹ ਚੱਲਿਆ ਸੀਗਾ ਯਾਰ ਇਲੂਮੀਨਾਟੀ ਹੈ। ਮੈਂ ਕਹਿੰਦਾ ਯਾਰ ਹੈਗੇ ਹੈ, ਤੁਸੀਂ ਬਣ ਜਾਓ।
ਹੂੰ ਬਿਲਕੁਲ।
ਸਾਨੂੰ ਮਾਣ ਹੈ ਇਹੋ ਜਿਹੇ ਇਲੂਮੀਨਾਤੀ 'ਤੇ, ਜਿਹੜਾ ਪੰਜਾਬੀਅਤ ਦੀ ਗੱਲ ਕਰਦਾ, ਆ ਗਏ ਓਏ ਪੰਜਾਬੀ ਓਏ, ਇਹਦੇ 'ਚ ਇਲੂਮੀਨਾਤੀ ਕਿੱਥੇ ਹੈ ਦੱਸੋ?
ਹੂੰ ਜਗਪ੍ਰੀਤ ਜੀ, ਗੀਤਾਂ ਦੀ ਮਸ਼ੀਨ ਕਹੇ ਜਾਣ ਵਾਲੇ Karan Aujla ਨੇ ਕਹਿੰਦੇ ਦਲਜੀਤ ਨੂੰ ਵੀ ਪਿੱਛੇ ਛੱਡਤਾ ਗਲੋਬਲ ਦੇ ਵਿੱਚ।
ਗਲੋਬਲ ਡਿਜੀਟਲ ਆਰਟਿਸਟ ਇੱਕ ਰੈਂਕਿੰਗ ਕੱਢੀ ਹੋਈ ਹੈ ਕਿਸੇ ਪਲੈਟਫਾਰਮ ਨੇ, ਉਹਨਾਂ ਦੇ ਵਿੱਚ Karan Aujla ਦਿਲਜੀਤ ਨੂੰ ਪਿੱਛੇ ਛੱਡ ਚੁੱਕੇ ਨੇ।
ਹੂੰ
118ਵੇਂ ਨੰਬਰ 'ਤੇ ਗਲੋਬਲੀ ਉਹਨਾਂ ਨੂੰ ਸੁਣਿਆ ਜਾਂਦਾ।
ਤੇ ਦਲਜੀਤ ਦੀ ਗੱਲ ਕੀਤੀ ਜਾਵੇ, ਦਲਜੀਤ ਕਿੰਨਵੇਂ ਨੰਬਰ ਤੇ ਨੇ ਹੁਣ ਇਸ ਟਾਈਮ?
ਬੜੀ ਦਿਲਜੀਤ ਮੇਰੇ ਹਿਸਾਬ ਨਾਲ 150 ਜਾਂ ਇਹੋ ਜਿਹੇ ਨੰਬਰ 'ਤੇ ਕੁਛ ਹੈ, ਮੈਂ ਫਿਲਹਾਲ ਅਜੇ ਇੰਨਾ ਡੀਪਲੀ ਜਾ ਕੇ ਦੇਖਿਆ ਨਹੀਂ, ਪਰ ਕਰਨ ਔਜਲਾ ਉਹਨਾਂ ਨੂੰ ਪਿੱਛੇ ਛੱਡ ਚੁੱਕੇ ਨੇ, 118ਵੇਂ ਨੰਬਰ 'ਤੇ ਨੇ।
ਹੂੰ
ਦੇਖੋ, ਕੰਪੀਟੀਸ਼ਨ ਹੈਲਦੀ ਕੰਪੀਟੀਸ਼ਨ ਹੈ। ਦੇਖੋ, ਪੰਜਾਬ ਦੀ ਮਿਊਜ਼ਿਕ ਇੰਡਸਟਰੀ ਵਾਸਤੇ ਹੋਵੇ ਜਾਂ ਕਹਿ ਦਈਏ ਵੀ ਆਪਾਂ ਆਲ ਓਵਰ ਮਿਊਜ਼ਿਕ ਇੰਡਸਟਰੀ ਵਾਸਤੇ ਹੋਵੇ, ਹੋਰ ਵੀ ਬੜੇ ਇੰਡੀਅਨ ਜਿਹੜੇ AR Rahman ਸਾਹਿਬ ਨੇ, ਅਰੀਜੀਤ ਸਿੰਘ ਨੇ, ਇਹ ਵੀ ਇਸ ਲਿਸਟ ਸ਼ਾਮਿਲ ਨੇ।
ਹੂੰ ਹੂੰ
ਪਰ ਉਹ Karan Aujla ਜਿਹੜਾ ਜਿਸ ਸਪੋਟ 'ਤੇ ਨੇ, ਉਹ ਕਾਬਿਲੇ ਤਾਰੀਫ ਹੈ, ਉਹਨਾਂ ਦੀ ਮਿਹਨਤ ਹੈ, ਕਿਸ ਤਰੀਕੇ ਨਾਲ ਉਹ ਨੌਜਵਾਨ ਜਿਹੜਾ ਆਪਦੇ ਮਾਂ ਪਿਓ ਬਿਨਾਂ ਕਿਸੇ ਸਹਾਰੇ ਤੋਂ।
ਮੈਨੂੰ ਲੱਗਦਾ ਇਸ ਗੱਲ ਕਰਕੇ ਜ਼ਿਆਦਾ ਚਰਚਾ ਹੁੰਦੀ ਹੈ ਹਨਾ, ਵੀ ਜਿਸ ਤਰੀਕੇ ਦਾ ਉਹਦਾ ਬੈਕਗਰਾਉਂਡ ਰਿਹਾ, ਬਿਨਾਂ ਮਾਂ ਪਿਓ ਤੋਂ ਇੰਨੀ ਬੁਲੰਦੀਆਂ ਨੂੰ ਹਾਸਲ ਕਰਨਾ ਇਹ ਛੋਟੀ ਗੱਲ ਨਹੀਂ ਹੁੰਦੀ ਗੀ।
ਨਹੀਂ, ਕਿਉਂ ਨਾ ਹੋਵੇ, ਕਿਉਂ ਨਾ ਰਾਜਦੀਪ, ਕਿਉਂ ਨਾ ਹੋਵੇ।
ਹੂੰ
ਅੱਜ ਜੇ ਆਪਾਂ ਗੱਲ ਕਰੀਏ, ਅੱਜ ਆਪਾਂ ਨੂੰ ਜੇ ਘਰੋਂ ਨਿਕਲਣਾ ਪੈ ਜੇ ਨਾ ਕਿਤੇ, ਜਾਂ ਕਿਤੇ ਘਰੋਂ ਦੂਰ ਰਹਿਣਾ ਪੈ ਜੇ, ਤਾਂ ਆਪਾਂ ਨੂੰ ਮਾਂ ਪਿਓ ਚੇਤੇ ਆਉਂਦੇ ਆ ਯਾਰ ਵੀ ਮਾਂ ਕਿਸ ਤਰੀਕੇ ਨਾਲ ਤੁਹਾਡੀ ਦੇਖਭਾਲ ਕਰਦੀ ਹੈ, ਜਾਂ ਜਿਹੜੇ ਪਿਓ ਹੁੰਦੇ ਨੇ ਉਹ ਕਿਸ ਤਰੀਕੇ ਨਾਲ ਆਪਦੇ ਮੁੰਡੇ ਦੀ ਪਿੱਠ 'ਤੇ ਖੜ੍ਹੇ ਹੁੰਦੇ ਨੇ ਵੀ ਹਾਂ ਯਾਰ ਹੌਸਲਾ ਅਫਜ਼ਾਈ ਵਾਸਤੇ, ਜਾਂ ਦੁਨੀਆ ਦੀ ਕੋਈ ਵੀ ਸਮੱਸਿਆ ਹੋਵੇ ਤੁਸੀਂ ਆਪਦੇ ਪਿਓ ਨੂੰ ਦੱਸ ਸਕਦੇ ਹੋ।
ਬਿਲਕੁਲ। ਹੂੰ ਬਿਲਕੁਲ।
ਉਹ ਕਿਹਨੂੰ ਜਾ ਕੇ ਦੱਸਦਾ ਆਪਦੀਆਂ ਸਮੱਸਿਆਵਾਂ ਜਾਂ ਆਪਦੇ ਨਾਲ ਜੋ ਬੀਤ ਰਹੀ ਹੈ ਦਿਲ ਦੇ ਵਿੱਚ, ਉਹ ਕਿਹਨੂੰ ਦੱਸਦਾ?
ਹੂੰ ਹੂੰ
ਉਸ ਮੁਕਾਮ ਤੋਂ ਨਿਕਲ ਕੇ ਜੇ ਅੱਜ ਤੁਸੀਂ ਐਡੇ ਵੱਡੇ ਮੰਚ ਦੇ 118ਵੇਂ ਨੰਬਰ 'ਤੇ ਗਲੋਬਲੀ ਸੁਣੇ ਜਾਣ ਵਾਲੇ ਲੋਕ ਬਣ ਜਾਓ, ਤਾਂ ਮਾਣ ਮਹਿਸੂਸ ਕਿਉਂ ਨਾ ਹੋਵੇ।
ਬਿਲਕੁਲ। ਹੂੰ
ਉਹ ਕਹਿੰਦੇ ਆ ਨਾ ਵੀ ਯਾਰ ਮੇਰਾ ਸੁਪਨਾ ਸੀਗਾ ਜੇ ਮੈਂ ਕੱਪੜੇ ਲੀੜੇ ਪਾਉਂਦਾ, ਉਹ ਇੱਕ ਗਾਣੇ 'ਚ ਵੀ ਸ਼ਾਇਦ ਰੈਪ ਵੀ ਆਉਂਦਾ, ਕਦੇ ਪਾਟੀਆਂ ਹੁੰਦੀਆਂ ਸੀ ਕਮੀਜ਼ ਦੀਆਂ, ਕੁਛ ਇਹੋ ਜਿਹਾ ਹੈਗਾ, ਅਤੇ ਅੱਜ ਅਮੀਰੀ ਵੀ ਐਂ ਪਾਈਦਾ ਵੀ ਜਿਵੇਂ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਤਾਂ ਉਹ ਕਿਉਂ ਨਾ ਪਾਵੇ, ਕਿਉਂ ਨਾ ਸ਼ੋਅ ਆਫ ਕਰੇ ਉਹ।
ਬਿਲਕੁਲ।
ਜੇ ਤੁਸੀਂ ਕਿਸੇ ਦੀ ਮਿਹਨਤ 'ਤੇ ਤੁਸੀਂ ਉਹਨੂੰ ਪਿੱਛੇ ਖਿੱਚਦੇ ਹੋ ਤਾਂ ਤੁਸੀਂ ਪਾਗਲ ਹੋ, ਉਹ ਪਾਗਲ ਨਹੀਂ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਪਰ ਮੈਨੂੰ ਲੱਗਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਪੰਜਾਬ ਦਾ ਹੀ ਨਾਂ ਰੋਸ਼ਨ ਹੋ ਰਿਹਾ ਨਾ, ਕਿਸੇ ਹੋਰ ਦਾ ਤਾਂ ਨਹੀਂ ਗਾ।
ਜਿਵੇਂ ਬਿਲਕੁਲ
ਸਾਡਾ ਹੀ ਬਾਈ ਦਾ ਤਾਂ ਇਹੀ ਹੈ ਵੀ ਪੰਜਾਬ ਦਾ ਪੁੱਤ ਆ।
ਤੁਸੀਂ ਪੰਜਾਬ ਦਾ, ਇੰਡੀਆ ਦਾ, ਹਾਲਾਂਕਿ ਉਹ ਫਿਲਹਾਲ ਮੇਰੇ ਹਿਸਾਬ ਨਾਲ ਸ਼ਾਇਦ ਕੈਨੇਡੀਅਨ ਸਿਟੀਜ਼ਨ ਹੈਗਾ ਹੁਣ ਇਸ ਟਾਈਮ, ਪਰ ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਉਹਨੇ ਆਪਣਾ ਜਿਹੜਾ ਪੰਜਾਬੀ ਦਾ ਲਹਿਜਾ ਜਾਂ ਪੰਜਾਬੀ ਦੀ ਰਿਸਪੈਕਟ ਹੈ, ਉਹ ਅੱਜ ਤੱਕ ਉਹਦੇ ਨਾਲ ਹੈ।
ਹੂੰ ਪਰ ਅਸਲ 'ਚ ਗੱਲ ਇਹ ਹੈ ਨਾ, ਕੈਨੇਡੀਅਨ ਸਿਟੀਜ਼ਨ ਹੋਵੇ ਚਾਹੇ ਉਹ, ਪਰ ਜੰਮਿਆ ਪੰਜਾਬ ਦੇ ਵਿੱਚ ਆ।
ਜੰਮਿਆ ਪੰਜਾਬ ਦਾ, ਜੰਮਿਆ ਪੰਜਾਬ।
ਜਦੋਂ ਜਿੱਥੋਂ ਜੜ੍ਹਾਂ ਲੱਗੀਆਂ ਹੋਣ, ਰਹਿੰਦਾ ਯਾਦ ਉਹੀ ਰੱਖਿਆ ਜਾਊਗਾ, ਉਸੇ ਦੀ ਹੀ ਜਿਹੜੀ ਸ਼ਲਾਘਾ ਹੋਊਗੀ। ਪੰਜਾਬ ਦੇ ਨਾਲ ਜੁੜਿਆ ਦੇਖੋ ਕਿੰਨਾ ਆ। ਪਿੱਛੇ ਜੇ ਉਹਨੇ ਖੰਨੇ ਦੇ ਵਿੱਚ ਇੱਕ ਪਲੇਅਰ ਦੀ ਮਦਦ ਕੀਤੀ, ਹਨਾ, ਉਹਦੇ ਦਰਦ ਆ ਉਹਦੇ ਅੰਦਰ ਪੰਜਾਬ ਦੇ ਪ੍ਰਤੀ ਕੋਈ ਨਾ ਕੁਛ ਕਰਨ ਦਾ।
ਬਿਲਕੁਲ
ਬਾਕੀ ਚਲੋ ਗੀਤਾਂ ਦਾ ਰਹਿੰਦਾ ਗਾ, ਇੰਡਸਟਰੀ ਆ ਕੋਈ ਵੀ, ਹਰੇਕ ਦੇ ਵਿੱਚ ਮਾੜਾ ਮੋਟਾ ਨੋਕ ਝੋਕ ਹੁੰਦੀ ਰਹਿੰਦੀ ਆ, ਪਰ ਮੈਨੂੰ ਲੱਗਦਾ ਸਾਨੂੰ ਮਾਣ ਹੋਣਾ ਚਾਹੀਦਾ ਅਜਿਹੇ ਨੌਜਵਾਨਾਂ ਦੇ ਉੱਤੇ।
ਬਿਲਕੁਲ। ਨਹੀਂ, ਰਾਜਦੀਪ ਸਿੱਧੂ ਜਦੋਂ ਦਾ ਗਿਆ, ਮੈਨੂੰ ਇਹ ਮਹਿਸੂਸ ਹੁੰਦਾ ਕਿ ਯਾਰ ਇਹ ਹੇਟ ਜਿਹੜੀ ਆਪਸਰੀ ਦੇ ਵਿੱਚ ਸੀਗੀ ਜਾਂ ਇੱਕ ਕੰਪੀਟੀਸ਼ਨ ਲਾ ਲਓ ਆਰਟਿਸਟਾਂ ਦੇ ਵਿੱਚੋਂ ਤਾਂ ਚਲੋ ਕੰਪੀਟੀਸ਼ਨ ਹੋ ਗਿਆ, ਜਿਹੜੇ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਤਾਂ ਯਾਰ ਮਿਊਜ਼ਿਕ ਦੀ ਸਪੋਰਟ ਕਰਨੀ ਚਾਹੀਦੀ ਹੈ।
ਹੂੰ। ਬਿਲਕੁਲ।
ਦੇਖੋ ਕਿੱਡਾ ਹੈਲਦੀ ਕੰਪੀਟੀਸ਼ਨ ਹੁੰਦਾ ਸੀ ਸਿੱਧੂ ਤੇ ਕਰਨ ਔਜਲੇ ਦੇ ਵਿੱਚ, ਹਨਾ? ਜੇ ਉੱਧਰੋਂ ਗਾਣਾ ਆਉਂਦਾ ਸੀ, ਇੱਧਰੋਂ ਵੀ ਆਉਂਦਾ ਸੀ, ਤਾਂ ਬਰਾਬਰ ਹੀ ਕੰਪੀਟੀਸ਼ਨ ਚੱਲੀ ਜਾਂਦਾ ਸੀਗਾ।
ਹੂੰ। ਇੱਧਰੋਂ ਵੀ ਆਉਂਦਾ ਸੀ। ਹੂੰ।
ਜਦੋਂ ਉਹ ਗਿਆ ਉਦੋਂ ਇਹ ਚੀਜ਼ ਰਿਅਲਾਈਜ਼ ਹੋਈ ਵੀ ਨਹੀਂ ਯਾਰ, ਮਿਊਜ਼ਿਕ ਵੱਡਾ ਹੈ, ਆਰਟਿਸਟ ਛੋਟਾ ਹੁੰਦਾ।
ਬਿਲਕੁਲ।
ਆਰਟਿਸਟ ਹਾਲਾਂਕਿ Karan Aujla ਤਾਂ ਇੱਕ ਆਪਦੇ ਆਪ 'ਚ, ਜਦੋਂ ਹੁਣ ਪਿੱਛੇ ਜਿਹੜੀ ਐਲਬਮ ਆਈ ਹੈ, ਸੌਫਟਲੀ ਗਾਣਾ ਹੋਵੇ, ਤੋਬਾ ਤੋਬਾ ਹੋਵੇ, ਜਾਂ ਇੱਕ ਉਹਨਾਂ ਦਾ ਰੈਪ ਬੜਾ ਮਸ਼ਹੂਰ ਹੈ, ਸੌ ਸੌ ਵਾਰ ਵਾਰਦਾ ਮੈਂ, ਇੱਕ ਫੈਨ ਇੱਕੋ ਨਾਰ ਦਾ ਮੈਂ, ਹੈ ਨਾ, ਉੱਦਾਂ ਦਾ ਕੋਈ ਗਾਣਾ, ਕਿਆ ਉਹਨਾਂ ਦੇ ਮਤਲਬ ਰੈਪਸ ਨੇ, ਕਿਆ ਹੈ, ਤਾਂ ਹੀ ਉਹ ਇਸ ਲੈਵਲ 'ਤੇ ਪਹੁੰਚੇ ਹੈ ਕਿ ਅੱਜ ਦੁਨੀਆ ਉਹਨਾਂ ਨੂੰ ਦੇਖਣ ਨੂੰ ਤਰਸਦੀ ਹੈ।
ਹੂੰ। ਹੂੰ। ਬਿਲਕੁਲ।
ਦਿਲਜੀਤ ਵੀ, ਕਰਨ ਔਜਲੇ ਦਾ ਪਹਿਲਾ ਸ਼ੋਅ ਲੱਗਿਆ ਉਹ ਵਿਕ ਗਿਆ, ਦੂਜਾ ਰਿਲੀਜ਼ ਕੀਤਾ ਉਹ ਵਿਕ ਗਿਆ, ਤੀਜਾ ਰਿਲੀਜ਼ ਕੀਤਾ ਉਹ ਵਿਕ ਗਿਆ।
ਹੂੰ। ਹੂੰ।
ਦਿਲਜੀਤ ਦਾ ਹੁਣ ਸ਼ੋਅ ਇੰਡੀਆ ਟੂਰ ਪਲਾਨ ਹੋਇਆ, ਉਹਦੀਆਂ ਟਿਕਟਾਂ ਨਹੀਂ ਮਿਲ ਰਹੀਆਂ, ਹੈ ਨਾ।
ਬਿਲਕੁਲ।
ਅਸੀਂ ਤਾਂ ਮਿੰਨਤਾਂ ਕਰਦੇ ਹਾਂ, ਭਾਜੀ ਪਲੀਜ਼ ਸਾਨੂੰ ਵੀ ਬੁਲਾ ਲਓ, ਮਿੰਨਤ ਵਾਲੀ ਗੱਲ ਹੀ ਹੈ। ਪਰ ਲੋਕਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ, ਹੈ ਨਾ, ਟਿਕਟਾਂ ਦੀ, ਵੀ ਯਾਰ ਨਹੀਂ, ਇਹ ਐਡੇ ਵੱਡੇ ਆਰਟਿਸਟ ਹੋ ਚੁੱਕੇ ਹੈ ਕਿ ਲੋਕ ਪੈਸੇ ਦੇ ਕੇ, ਰਾਜਦੀਪ, ਕੋਈ ਪੈਸੇ ਦੇ ਕੇ ਲੋਕਾਂ ਨੂੰ ਦੇਖਣ ਨਹੀਂ ਜਾਂਦਾ।
ਹੂੰ। ਹੂੰ।
ਜਾਂ ਤੁਸੀਂ ਠੀਕ ਹੈ, ਤੁਸੀਂ ਆਪਦੀ ਪ੍ਰਮੋਸ਼ਨ ਕਰਾਉਣੀ ਹੈ ਜਾਂ ਸੌ ਚੀਜ਼ਾਂ ਕਰਾਉਣੀ, ਉਹਦੇ ਵਾਸਤੇ ਤੁਸੀਂ ਪੈਸੇ ਖਰਚਦੇ ਹੋ, ਪਰ ਕੋਈ ਵੀ ਇਨਸਾਨ ਪੈਸੇ ਦੇ ਕੇ ਕਿਸੇ ਆਰਟਿਸਟ ਨੂੰ ਦੇਖਣ ਜਾਂ ਸੁਣਨ ਨਹੀਂ ਜਾਂਦਾ।
ਬਿਲਕੁਲ। ਹੂੰ।
ਇਹ ਉਹ ਵਾਲੇ ਆਰਟਿਸਟ ਨੇ ਜਿਨ੍ਹਾਂ ਨੇ ਬਾਹਰ ਡਾਲਰਾਂ 'ਚ, ਆਪਣੇ ਤਾਂ ਇੱਥੇ ਚਲੋ 2000 ਦੀ ਇੱਕ ਟਿਕਟ ਹੈ ਮਿਨੀਮਮ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ 19-20 ਹਜ਼ਾਰ ਤੱਕ ਦੀ ਟਿਕਟ ਜਾਂਦੀ ਹੈ, ਉਹ ਹੁਣੇ ਹੀ ਬਲੈਕ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ। ਹੂੰ।
ਦਿਲਜੀਤ ਦੇ ਸ਼ੋਅ ਤੋਂ ਬਾਅਦ, ਕਰਨ ਦੇ ਸ਼ੋਅ ਦੀ ਬੁਕਿੰਗ ਤੋਂ ਬਾਅਦ ਹੁਣੇ ਹੀ ਉਹ ਟਿਕਟਾਂ ਬਲੈਕ ਹੋ ਰਹੀਆਂ, ਵੀ ਜਿਹੜੀ 2000 ਵਾਲੀ ਉਹ 5000 'ਚ ਵਿਕ ਰਹੀ ਹੈ, ਜਿਹੜੀ 5000 ਵਾਲੀ ਹੈ ਉਹ 10,000 'ਚ ਵਿਕ ਰਹੀ ਹੈ।
ਬਿਲਕੁਲ। ਹੂੰ।
ਇਹ ਇਹਨਾਂ ਦੀ ਕੈਪੇਬਿਲਿਟੀ ਹੈ ਲੋਕਾਂ ਦਾ, ਇਹ ਇਹਨਾਂ ਦਾ ਔਰਾ ਹੈ, ਇਹ ਇਹਨਾਂ ਨੇ ਇੰਨੇ ਸਾਲ ਲਾ ਕੇ ਇਹ ਚੀਜ਼ ਕਮਾਈ ਹੈ।
ਬਿਲਕੁਲ। ਹੂੰ।
ਕਿਵੇਂ ਕੋਈ ਬੰਦਾ ਕਹਿ ਦੂਗਾ ਯਾਰ ਵੀ ਇਹ ਤਾਂ ਜੀ ਜਿਵੇਂ ਪਿੱਛੇ ਜੇ ਉਹ ਚੱਲਿਆ ਸੀਗਾ ਯਾਰ ਇਲੂਮਨਾਤੀ ਹੈ। ਮੈਂ ਕਹਿੰਦਾ ਯਾਰ ਹੈਗੇ ਹੈ, ਤੁਸੀਂ ਬਣ ਜਾਓ।
ਹੂੰ। ਬਿਲਕੁਲ।
ਸਾਨੂੰ ਮਾਣ ਹੈ ਇਹੋ ਜਿਹੇ ਇਲੂਮਨਾਤੀ ਤੇ, ਜਿਹੜਾ ਪੰਜਾਬੀਅਤ ਦੀ ਗੱਲ ਕਰਦਾ, ਆ ਗਏ ਓਏ ਪੰਜਾਬੀ ਓਏ, ਇਹਦੇ 'ਚ ਇਲੂਮਨਾਤੀ ਕਿੱਥੇ ਹੈ ਦੱਸੋ?
ਹੂੰ।
ਬਿਲਕੁਲ ਸਾਨੂੰ ਬੜਾਵਾ ਦੇ ਰਿਹਾ, ਅੱਜ ਪੂਰੀ ਦੁਨੀਆ ਦੇ ਵਿੱਚ ਸਾਡਾ ਨਾਮ ਹੋ ਰਿਹਾ। ਅੱਜ ਗੋਰੇ ਕਾਲੇ ਸਿੱਧੂ ਦੇ ਕਹਿਣ ਵਾਂਗੂ ਸਾਡੇ ਫੈਨ ਨੇ, ਸਾਡੀ ਧਰਤੀ ਤੇ ਉੱਤੇ ਆ ਰਹੇ ਨੇ ਉਹ।
ਸਾਡੇ ਫੈਨ ਨੇ ਸਾਡੀ ਧਰਤੀ ਤੇ, ਬਿਲਕੁਲ।
ਤਾਂ ਸਾਨੂੰ ਇਹਦੇ ਵਿੱਚ ਖੁਸ਼ ਹੋਣਾ ਚਾਹੀਦਾ, ਨਾ ਕਿ ਸਾਨੂੰ ਕਿਸੇ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ।
ਨਹੀਂ, ਬਿਲਕੁਲ ਲੋਕਾਂ ਨੂੰ ਵੀ ਇਹੀ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਕਿ ਆਪਦੇ ਜਿਹੜੇ ਪੰਜਾਬ ਦੇ ਮੁੰਡੇ ਆ, ਜਿਹੜੇ ਪੰਜਾਬੀਅਤ ਨੂੰ ਅੱਗੇ ਰੱਖਦੇ ਆ, ਜਿਹੜੇ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਆ।
ਹੂੰ।
ਬਹੁਤ ਸਾਰੇ ਆਰਟਿਸਟ ਨੇ, Karan Aujla, Diljit Dosanjh, AP Dhillon, Shubh, ਹੋਰ ਹੋਰ ਜਿਹੜੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਆ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਆ।
ਬਿਲਕੁਲ।
ਸਭ ਨੂੰ ਹੱਲਾਸ਼ੇਰੀ ਮਿਲਣੀ ਚਾਹੀਦੀ ਹੈ ਕਿ ਨਹੀਂ ਯਾਰ, ਆਓ ਕਿਸੇ ਸਟੇਟ ਨੂੰ ਜਾਂ ਕਿਸੇ ਦੇਸ਼ ਨੂੰ ਰਿਪਰੈਜ਼ੈਂਟ ਕਰੀਏ, ਹੈ ਨਾ?
ਹੂੰ।
ਤੁਸੀਂ ਰਿਪਰੈਜ਼ੈਂਟੇਟਿਵ ਹੋ ਸਾਡੇ, ਅਤੇ ਇੱਦਾਂ ਹੀ ਰੱਬ ਕਰੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ।
ਜੀ ਬਿਲਕੁਲ।